ਅਬੋਹਰ ਪੁਲਿਸ ਨੇ ਅਜਿਹੇ ਚੋਰਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਹੀ ਚੂਨਾ ਲਗਾ ਦਿੱਤਾ। ਅੱਜ ਥਾਣਾ ਸਿਟੀ 1 ਦੇ ਮੁਖੀ ਸੁਨੀਲ ਕੁਮਾਰ ਨੇ ਦੱਸਿਆ ਕਿ ਬੀਤੇ ਦਿਨੀ ਨੇ ਨਹਿਰੂ ਪਾਰਕ ਅਬੋਹਰ ਨੇੜੇ ਇੱਕ ਐਨਕਾਂ ਦੀ ਦੁਕਾਨ ਵਿੱਚ ਲੱਖਾਂ ਦੀ ਚੋਰੀ ਹੋਈ ਸੀ, ਜਿਸ ਤੇ ਪੁਲਿਸ ਨੇ ਜਾਂਚ ਕਰਦੇ ਹੋਏ 2 ਘੰਟਿਆਂ ਵਿੱਚ ਹੀ ਚੋਰਾਂ ਦਾ ਪਤਾ ਲਗਾ ਲਿਆ ਅਤੇ ਚੋਰੀ ਕੀਤੀ ਸਮਾਨ ਸਣੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਦੁਕਾਨ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਹੀ ਦੁਕਾਨ ਵਿੱਚੋਂ ਚੋਰੀ ਕੀਤੀ ਹੈ, ਜਿਸ ਤੇ ਦੁਕਾਨ ਮਾਲਕ ਨੂੰ ਕਰੀਬ 1.5 ਤੋਂ 2 ਲੱਖ ਰੁਪਏ ਦਾ ਚੂਨਾ ਲਗਾਇਆ ਗਿਆ ਸੀ। ਜਾਂਚ ਤੋਂ ਪਤਾ ਲੱਗਿਆ ਹੈ ਕਿ ਫੜੇ ਗਏ ਨੌਜਵਾਨਾਂ ਨੇ ਆਪਣੀ ਦੁਕਾਨ ਕਰਨੀ ਸੀ, ਜਿਸ ਤੇ ਉਹਨਾਂ ਨੇ ਆਪਣੇ ਦੁਕਾਨ ਮਾਲਕ ਦੀ ਦੁਕਾਨ ਤੋਂ ਹੀ ਲੱਖਾਂ ਦਾ ਸਮਾਨ ਚੋਰੀ ਕਰ ਲਿਆ, ਜਿਸ ਤੇ ਪੁਲਿਸ ਨੇ ਜਾਂਚ ਕਰਦੇ ਹੋਏ ਦੋਨਾਂ ਆਰੋਪੀਆਂ ਨੂੰ ਕਾਬੂ ਕਰ ਲਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ 28-29 ਦੀ ਰਾਤ ਦੀ ਗੱਲ ਹੈ ਜੀ। ਨਰੂਲਾ ਆਪਟੀਕਲ ਤੇ ਜੋ ਐਨਕਾਂ ਨੂੰ ਲੈ ਕੇ ਜੋ ਤਿਆਰ ਕਰਨ ਵਾਲੀ ਇੱਕ ਮਸ਼ੀਨ ਤੇ ਨਾਲ ਕੁਝ ਫਰੇਮ ਤੇ ਹੋਰ ਸਮਾਨ ਲੈ ਕੇ ਇਹ ਦੋ ਚੋਰ ਜਿਹੜੇ ਨੇ, ਕਰਨ ਕੁਮਾਰ ਤੇ ਅੰਕਿਤ, ਜਿਨ੍ਹਾਂ ਨੇ ਚੋਰੀ ਕੀਤੀ ਸੀਗੀ ਜੀ। ਔਰ ਸਾਡੀ ਜਿਹੜੀ ਹੈ, ਜਿਹੜੀ ਮੁਸਤੈਦੀ ਦੇ ਨਾਲ, ਪੂਰੀ ਮੁਸਤੈਦੀ ਦੇ ਨਾਲ ਉਹਨਾਂ ਦਾ ਪਿੱਛਾ ਕਰਦੇ ਹੋਏ ਜਿਹੜਾ ਅਸੀਂ ਇਸ ਨੂੰ ਟਰੈਕ ਕੀਤਾ ਤੇ ਜੋ ਆਪਟੀਕਲ, ਨਰੂਲਾ ਆਪਟੀਕਲ ਦੇ ਮੁਦਈ ਨੇ ਜੀ, ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ ਤੇ ਮੁਕੱਦਮਾ ਨੰਬਰ 21 ਬਟਾ ਜਿਹੜਾ 19/24 ਹੈ, ਉਹ ਰਜਿਸਟਰਡ ਕੀਤਾ ਗਿਆ। ਤਾਂ ਇਹ ਫਿਲਹਾਲ ਜਿਹੜਾ ਹੈ ਅੱਜ ਇਹਨਾਂ ਦੀ ਅਰੈਸਟ ਜਿਹੜੀ ਹੈ ਉਹ ਪੈ ਚੁੱਕੀ ਹੈ ਜੀ ਤੇ ਕੁਝ ਹੀ ਯਾਨੀ ਕਿ ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਜੀ।
ਕੀ ਚੀਜ਼ਾਂ ਬਰਾਮਦ ਹੋਈਆਂ ਸਰ ਇਹਨਾਂ ਕੋਲੋਂ?
ਇਹਦੇ ਕੋਲੋਂ ਜੀ ਇੱਕ ਮਸ਼ੀਨ ਹੈ ਜੀ ਤੇ ਨਾਲ ਹੋਰ ਫਰੇਮ ਜਿਹੜੇ ਮਹਿੰਗੇ ਫਰੇਮ ਨੇ ਜਿਹੜੇ, ਉਹ ਬਰਾਮਦ ਕੀਤੇ ਗਏ ਨੇ। ਨੀਅਰ ਬਾਈ 1.5 ਤੋਂ 1.75 ਲੱਖ ਦੀ ਜਿਹੜੀ ਹੈ ਮਲੀਤੀ ਹੈ ਜੀ।
ਸਰ, ਇਹ ਕਿੱਥੋਂ ਦੇ ਚੋਰ ਸੀਗੇ, ਕੌਣ ਸੀਗੇ ਜੀ ਇਹ?
ਇਹ ਚੋਰ ਕਰਨ ਕੁਮਾਰ ਹੈ ਜੀ, ਰਾਜੀਵ ਨਗਰ ਦਾ, ਦੂਜਾ ਅੰਕਿਤ ਕੁਮਾਰ ਹੈ ਜੀ, ਇਹ ਅਜੀਮਗੜ੍ਹ ਦਾ ਜੀ।
ਸਰ, ਪਹਿਲਾਂ ਵੀ ਦੁਕਾਨ ਤੇ ਕੋਈ ਕੰਮ ਕੁਮ ਕਰਦੇ ਸੀ ਕੋਈ, ਇਹਨਾਂ ਨੇ ਰੈਕੀ
ਹਾਂਜੀ, ਇਹ ਸਾਨੂੰ ਸਾਹਮਣੇ ਆਇਆ ਪੁੱਛਗਿੱਛ ਤੋਂ ਜੀ ਵੀ ਜਿਹੜੀ ਇਸੇ ਹੀ ਦੁਕਾਨ ਤੇ ਪਹਿਲਾਂ ਇਹ ਜਿਹੜਾ ਹੈ ਇੱਕ ਲੜਕਾ ਕੰਮ ਕਰਦਾ ਰਿਹਾ ਜੀ ਤੇ ਹੁਣ ਵੀ ਸ਼ਾਇਦ ਇਹਨਾਂ ਨੇ ਆਪ ਹੀ ਕੰਮ ਕਰਨਾ ਸੀਗਾ। ਉਸ ਇਸੇ ਮਕਸਦ ਦੇ ਨਾਲ ਹੀ ਜਿਹੜੇ ਲਾਲਚ ਵਸ਼ ਹੋ ਕੇ ਇਹਨਾਂ ਨੇ ਕੰਮ ਕੀਤਾ ਜੀ।